ਦੀਨ ਦੁਨੀਆ ਦੇ ਪਾਤਸ਼ਾਹ, ਵਾਲੀਏ ਦੋ ਜਹਾਨ, ਸਦਾ ਕਾਇਮ ਰਹਿਣ ਵਾਲੀ ਹਸਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਸੰਸਾਰ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ ਹੈ, ਉਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾ ਰਿਹਾ। ਮੈਨੂੰ ਚੇਤਾ ਆ ਗਿਆ, ਅਸੀਂ ਜਦੋਂ ਅਕਤੂਬਰ ਮਹੀਨੇ ਦੇ ਵਿੱਚ ਪਾਕਿਸਤਾਨ ਗਏ, ਸਾਡਾ ਉੱਥੇ ਇੱਕ ਮਿੱਤਰ ਵਾ ਰਾਣਾ ਸ਼ਹਿਬਾਜ਼। ਕਈ ਕਹਾਣੀਆਂ ਬੜੀਆਂ ਰੌਚਕ ਆ ਸਿੱਖਾਂ ਦੇ ਵਿੱਚ। ਸਿੱਖੀ ਕਿੱਥੋਂ ਤੱਕ ਫੈਲੀ ਆ ਤੇ ਸਿੱਖੀ ਮੁੱਕਦੀ ਕਿਉਂ ਨਹੀਂ? ਰਾਣਾ ਸ਼ਹਿਬਾਜ਼ ਨੇ ਸਾਨੂੰ ਉੱਥੋਂ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਾਉਣੇ ਸ਼ੁਰੂ ਕੀਤੇ। ਇੱਕ ਤੇ ਉਹ ਗੁਰਦੁਆਰੇ ਆ ਜਿਹੜੇ ਖੁੱਲ ਚੁੱਕੇ, ਤੇ ਬੜੇ ਸਾਰੇ ਸਾਡੇ ਉਧਰ ਉਹ ਗੁਰਦੁਆਰੇ ਆ ਜਿਹੜੇ ਅਜੇ ਖੁੱਲੇ ਨਹੀਂ ਆ, ਉਹ ਉਡੀਕਦੇ ਆ ਪੰਥ। ਗੁਰਦੁਆਰੇ ਉੱਥੇ ਹੀ ਆ, ਪੰਥ ਨੂੰ ਜਾਣਾ ਪੈਣਾ। ਰਾਣਾ ਸ਼ਹਿਬਾਜ਼ ਸਾਡਾ ਮਿੱਤਰ ਲਾਹੌਰ ਦੇ ਵਿੱਚ ਇੱਕ ਜਵਾਹਰ ਮਲ ਦਾ ਚੋਟਾ ਵਾ ਤੇ ਉੱਥੇ ਲੈ ਗਿਆ। ਉਹਨੇ ਅੱਜ ਮੈਂ ਉਹ ਪੋਸਟ ਪਾਈ ਵੀ ਆ, ਉੱਥੇ ਇੱਕ ਖੂਹੀ ਆ, ਹੁਣ ਤੇ ਹੈ ਨਹੀਂ ਪਰ ਉਹ ਥਾਂ ਹੈਗਾ, ਲਾਲ ਰੰਗ ਦੀ ਉਹ ਸਾਰੀ ਇਮਾਰਤ ਆ। ਉੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਉਹ ਪੂਰੀ ਹਵੇਲੀ ਸੀ ਪਿੱਛੇ ਤੱਕ, ਉੱਥੇ ਇੱਕ ਬੇਰੀ ਵੀ ਆ, ਬੇਰੀ ਅੱਜ ਵੀ ਹੈਗੀ, ਉਦੋਂ ਵੀ ਹੈਗੀ ਸੀ। ਉਸ ਹਵੇਲੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਉਹ ਚੰਦੂ ਦੀ ਹਵੇਲੀ ਸੀ। ਉਸ ਹਵੇਲੀ ਦੇ ਵਿੱਚ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਾਲਿਆ ਗਿਆ ਸੀ। ਉਸ ਹਵੇਲੀ ਦੇ ਵਿੱਚ ਹੀ ਤੱਤੀ ਰੇਤ ਸੱਚੇ ਪਾਤਸ਼ਾਹ ਦੇ ਸੀਸ ਉੱਤੇ ਪਾਈ ਗਈ ਸੀ, ਦੇਗ ਦੇ ਵਿੱਚ ਉਬਾਲਿਆ ਗਿਆ ਸੀ। ਉੱਥੇ ਹੀ ਆਣ ਕੇ ਸਾਈਂ ਮੀਆਂ ਮੀਰ ਜੀ ਮਿਲੇ ਸਨ ਤੇ ਉਹਨਾਂ ਨੇ ਕਿਹਾ ਸੀ, ਪਾਤਸ਼ਾਹ ਜੇ ਹੁਕਮ ਕਰੋ ਤਾਂ ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਦਿੰਦੇ ਆ। ਉਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਸੀ, ਸਾਈਂ ਛੋਡੋ ਪ੍ਰੀਤੀ ਚਾਪ ਸੇ, ਕਿਆ ਹੁਆ ਮੇਰਾ ਤਨ ਤਪ ਰਹਾ, ਹਮ ਸ਼ਾਂਤ ਹੈ ਹਰ ਨਾਮ ਸੇ। ਗੁਰੂ ਨੇ ਬਾਣੀ ਦੇ ਵਿੱਚ ਆਖਿਆ ਕਿ ਚੰਦਨ ਬੜੀ ਠੰਡੀ ਹੈ, ਸਾਰੇ ਜਾਣਦੇ ਨੇ ਚੰਦਨ ਬਹੁਤ ਠੰਡੀ, ਚੰਦਰਮਾ ਵੀ ਠੰਡਾ ਹੈ, ਪਰ ਪਾਤਸ਼ਾਹ ਕਹਿੰਦੇ ਆ ਰੱਬ ਦੇ ਨਾਮ ਦੇ ਬਰਾਬਰ ਇਹ ਠੰਡੇ ਨਹੀਂ ਨੇ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਾਈ ਘਾਮ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਜਿੰਨੀ ਸ਼ੀਤਲਤਾ ਨਾਮ ਜਪ ਕੇ ਆ, ਓਨੀ ਨਾ ਚੰਦਨ ਦੇ ਵਿੱਚ ਆ ਤੇ ਨਾ ਚੰਦਰਮਾ ਦੇ ਵਿੱਚ। ਸਾਡੇ ਗੁਰੂ ਨੇ ਤੱਤੀ ਤਵੀ ਦੇ ਉੱਤੇ ਬਹਿ ਕੇ, ਤੱਤੀ ਰੇਤ ਉਹਨਾਂ ਦੇ ਸੀਸ ਉੱਤੇ ਪੈਂਦੀ ਸੀ, ਪਰ ਸਾਡੇ ਗੁਰੂ ਨੇ ਤੱਤੀ ਤਵੀ ਤੇ ਬਹਿ ਕੇ ਵੀ ਆਖਿਆ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ। ਪਰ ਕਾਰਨ ਕੀ ਸਨ ਸ਼ਹਾਦਤ? ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਦੇ ਕੀ ਕਾਰਨ ਸਨ? ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਉਸਾਰੀ ਕਰਵਾਈ। ਉਹਦੇ ਚਾਰ ਦਰਵਾਜ਼ੇ ਰੱਖੇ ਗਏ। ਗੁਰੂ ਨਾਨਕ ਦੇ ਘਰ ਦੇ ਵਿੱਚ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆਣ ਕੇ ਉਪਦੇਸ਼ ਲੈ ਸਕਦਾ। ਬਾਣੀ ਦਾ ਇੱਕ ਮੁਬਾਰਕ ਬਚਨ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਇਹ ਗੱਲ ਕੋਈ ਸਧਾਰਨ ਨਹੀਂ ਹੈ। ਇਸ ਮੁਲਕ ਦੇ ਵਿੱਚ ਪਹਿਲਾਂ ਕਦੀ ਵੀ ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਨਹੀਂ ਸੀ। ਵਰਣ ਵੰਡ ਦੇ ਮੁਤਾਬਕ ਪੜ੍ਹਾਈ ਕਰਨੀ ਤੇ ਪੜ੍ਹਾਈ ਧਾਰਮਿਕ ਕਰਾਉਣੀ ਇੱਕ ਵਰਣ ਦੇ ਕੋਲ ਸੀ, ਜਿਹਨੂੰ ਉੱਚਾ ਸਭ ਤੋਂ ਵਰਣ ਮੰਨਿਆ ਜਾਂਦਾ ਸੀ। ਸ਼ੂਦਰਾਂ ਨੂੰ ਕੋਈ ਪੜ੍ਹਨ ਦਾ ਅਧਿਕਾਰ ਨਹੀਂ ਸੀ। ਇਹ ਗੁਰੂ ਨਾਨਕ ਦੇ ਘਰ ਦੀ ਮਿਹਰ ਸੀ। ਗੁਰੂ ਨਾਨਕ ਨੇ ਇੱਕ ਹੋਕਾ ਦਿੱਤਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਸਾਡੇ ਗੁਰੂ ਨਾਨਕ ਨੇ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਲਤਾੜਿਆਂ ਨੂੰ, ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਸਹਾਰਾ ਦਿੱਤਾ, ਗਲੇ ਦੇ ਨਾਲ ਲਾਇਆ। ਜਿਨ੍ਹਾਂ ਨੂੰ ਸ਼ੂਦਰ ਕਹਿੰਦੇ ਸੀ, ਗੁਰੂ ਨਾਨਕ ਨੇ ਆਖਿਆ, ਓਏ ਇਹ ਭਾਈ ਮਰਦਾਨਾ, ਭਾਈ ਮਰਦਾਨੇ ਨੂੰ ਵੀ ਤੇ ਵਰਣ ਵੰਡ ਵਾਲੇ ਉੱਚੀ ਜਾਤ ਵਿੱਚ ਨਹੀਂ ਸੀ ਮੰਨਦੇ।
ਪਰ ਗੁਰੂ ਨਾਨਕ ਦੀ ਇੰਨੀ ਰਹਿਮਤ ਸੀ ਭਾਈ ਮਰਦਾਨੇ ਤੇ। ਭਾਈ ਮਰਦਾਨਾ ਕਈ ਵਾਰੀ ਗੁਰੂ ਨੂੰ ਕਹਿ ਦਿਆ ਕਰਦਾ ਸੀ, ਬਾਬਾ ਤੇਰੇ ਤੇ ਮੇਰੇ ਵਿੱਚ ਕਾਈ ਅੰਤਰ ਨਹੀਂ, ਤੂੰ ਖੁਦਾਏ ਕਾ ਡੂਮ, ਮੈਂ ਤੇਰਾ ਡੂਮ। ਇਹ ਇਸ਼ਕ ਸੀ, ਇਹ ਮੁਹੱਬਤ ਸੀ ਗੁਰੂ ਨਾਨਕ ਦੀ ਉਹਨਾਂ ਲੋਕਾਂ ਦੇ ਵਾਸਤੇ ਜਿਨ੍ਹਾਂ ਨੂੰ ਇੱਥੇ ਲਤਾੜਿਆ ਗਿਆ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਕੇਂਦਰੀ ਸਥਾਨ ਕਾਇਮ ਕਰ ਦਿੱਤਾ ਸਿੱਖਾਂ ਦਾ, ਜਿੱਥੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿਣ ਵਾਲਾ, ਕਿਸੇ ਵੀ ਜਾਤ ਦਾ, ਗੋਤ ਦਾ, ਧਰਮ ਦਾ ਬੰਦਾ ਆ ਸਕਦਾ, ਉੱਥੇ ਆਣ ਕੇ ਉਹ ਗੁਰੂ ਦਾ ਉਪਦੇਸ਼ ਲੈ ਸਕਦਾ। ਫਿਰ ਗੁਰੂ ਸਾਹਿਬ ਨੇ ਤਰਨ ਤਾਰਨ ਨਗਰ ਵਸਾਇਆ, ਗੁਰੂ ਸਾਹਿਬ ਨੇ ਕਰਤਾਰਪੁਰ ਸਾਹਿਬ ਨਗਰ ਵਸਾਇਆ ਜਲੰਧਰ ਵਾਲਾ, ਗੁਰੂ ਸਾਹਿਬ ਨੇ ਸਰੋਵਰ ਬਣਾਏ, ਗੁਰੂ ਸਾਹਿਬ ਨੇ ਬੌਲੀਆਂ ਬਣਾਈਆਂ, ਗੁਰੂ ਸਾਹਿਬ ਨੇ ਖੂਹ ਬਣਾਏ। ਔਰ ਜਦੋਂ ਜ਼ੋਰ ਇਹ ਲੱਗਾ ਹੋਇਆ ਸੀ ਨਕਸ਼ਬੰਦੀ ਲਹਿਰ ਦਾ, ਜਿੱਦਾਂ ਅੱਜ ਇੱਕ ਜਥੇਬੰਦੀ ਚੱਲਦੀ ਆ ਨਾ ਇੱਥੇ, ਜਿਹੜੇ ਕਹਿੰਦੇ ਆ ਵੀ ਇਸ ਮੁਲਕ ਦੇ ਵਿੱਚ ਰਹਿਣ ਵਾਲੇ ਜਿਹੜੇ ਨੇ ਉਹਨਾਂ ਦੀ ਦੂਜੀ ਕੋਈ ਵੱਖਰੀ ਆਇਡੈਂਟੀਟੀ ਨਹੀਂ, ਸਾਰੇ ਉਹੀ ਨੇ ਜੋ ਅਸੀਂ ਕਹਿੰਦੇ ਆ। ਉਸ ਵੇਲੇ ਨਕਸ਼ਬੰਦੀ ਲਹਿਰ ਵਾਲੇ ਕਹਿੰਦੇ ਸੀ ਇਸ ਮੁਲਕ ਦੇ ਵਿੱਚ ਸਿਰਫ ਸਾਡਾ ਮਜ਼ਹਬ ਰਹੇਗਾ। ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਇਹ ਗੱਲ ਮਨਜ਼ੂਰ ਨਹੀਂ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ, ਉਹਦੇ ਚਾਰ ਦਰਵਾਜ਼ੇ ਰੱਖੇ। ਫੇਰ ਆਪ ਸੱਚੇ ਪਾਤਸ਼ਾਹ ਜੀ ਨੇ ਨਗਰਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਈ ਨੂੰ ਇੱਕ ਅਕਾਲ ਪੁਰਖ ਦੇ ਨਾਲ ਜੋੜਿਆ। ਅਗਲੇ ਤੇ ਚਾਹੁੰਦੇ ਸੀ ਵੀ ਸਾਰੇ ਸਾਡੇ ਮੁਤਾਬਕ ਹੋ ਜਾਣ। ਗੁਰੂ ਨੇ ਇੱਥੇ ਸਿੱਖੀ ਦੀ ਗੱਲ, ਗੁਰੂ ਨਾਨਕ ਪਾਤਸ਼ਾਹ ਦੀ ਗੱਲ, ਉਹਦੀ ਚੜ੍ਹਦੀ ਕਲਾ ਦੀ ਗੱਲ, ਪੰਥ ਦੇ ਕੇਂਦਰ ਦੀ ਗੱਲ, ਜੋ ਸਿੱਖਾਂ ਦਾ ਕੇਂਦਰੀ ਸਥਾਨ ਆ ਸ੍ਰੀ ਦਰਬਾਰ ਸਾਹਿਬ, ਉਹਦੀ ਗੱਲ ਕਰ। ਫਿਰ ਇਹ ਗੁਰੂ ਦੀ ਇੱਕ ਹੋਰ ਅੱਗੇ ਵੱਡੀ ਰਹਿਮਤ ਸੀ। ਤੁਸੀਂ ਨਾ ਕਦੀ ਠੰਡੇ ਦਿਮਾਗ ਦੇ ਨਾਲ ਇਹਨਾਂ ਚੀਜ਼ਾਂ ਨੂੰ ਸੋਚੋ। ਅੱਜ ਅਸੀਂ ਕਿੱਥੇ? ਧੰਨ ਸੀ ਸਾਡਾ ਗੁਰੂ। 15 ਭਗਤਾਂ ਦਾ ਇਲਾਕਾ ਇੱਕ ਨਹੀਂ ਸੀ। ਕੋਈ ਭਗਤ ਕਿਤਿਓਂ ਦਾ ਸੀ, ਕੋਈ ਭਗਤ ਕਿਤਿਓਂ ਦਾ ਸੀ। ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਭਗਤਾਂ ਦੀ ਬਾਣੀ ਨੂੰ ਇਕੱਠਾ ਕੀਤਾ ਸੀ। ਗੁਰਮੁਖ ਖੋਜਤ ਭਏ ਉਦਾਸੀ। ਗੁਰੂ ਨੇ ਉਹਨਾਂ ਭਗਤਾਂ ਦੀ ਬਾਣੀ ਨੂੰ ਜਦੋਂ ਭਾਈ ਗੁਰਦਾਸ ਜੀ ਪਾਸੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸਰੂਪ ਲਿਖਵਾਇਆ, ਉਦੋਂ ਤੱਕ ਮੌਜੂਦ ਪੰਜ ਗੁਰੂ ਸਾਹਿਬ, 15 ਭਗਤ, ਗੁਰਸਿੱਖ ਅਤੇ ਭੱਟਾਂ ਦੀ ਬਾਣੀ ਨੂੰ ਇੱਕ ਥਾਂ ਦੇ ਉੱਤੇ ਸੱਚੇ ਪਾਤਸ਼ਾਹ ਜੀ ਨੇ ਬਿਰਾਜਮਾਨ ਕਰ ਦਿੱਤਾ। ਇਹ ਕੋਈ ਨਿੱਕੀ ਗੱਲ ਨਹੀਂ। ਗੁਰੂ ਨੇ ਉਹਨਾਂ ਨੂੰ ਮਾਣ ਦਿੱਤਾ ਜਿਨ੍ਹਾਂ ਨੂੰ ਕਹਿੰਦੇ ਸੀ, ਇੱਕ ਸ਼ਬਦ ਵਾ ਨਾ ਗੁਰੂ ਅਰਜਨ ਦੇਵ ਜੀ ਦਾ, ਕਦੀ ਇਸ ਸ਼ਬਦ ਨੂੰ ਧਿਆਨ ਦੇ ਨਾਲ ਪੜ੍ਹਿਓ। ਗੋਬਿੰਦ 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 ਸਲ ਨਾਮ ਦਿਓ ਮਨ ਲੀਣਾ, ਆਠ ਦਮ ਕੋ ਛੀਪਰੋ ਹੋਇਓ ਲਾਖੀਣਾ, ਬੁਣਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਇਹ ਬਿਧ ਸੁਣ ਕੈ ਜਾਟ ਰੋ। ਮੈਂ ਪਿਛਲੇ ਦਿਨੀ ਰੋਹਤਕ ਸੀ, ਜਾਟਾਂ ਦੇ ਵਿੱਚ ਬੈਠਾ, ਮੈਂ ਕਿਹਾ ਜਾਟੋ ਤੁਹਾਡਾ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮ ਆਉਂਦਾ, ਕਹਿੰਦੇ ਦੱਸਿਓ ਭਲਾ, ਤੇ ਮੈਂ ਆਹ ਸ਼ਬਦ ਸੁਣਾਇਆ। ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਹੁਣ ਇਹਦੇ ਵਿੱਚ ਜਿਹੜੇ ਭਗਤਾਂ ਦਾ ਜਿਗਰ ਆ, ਇਹਨਾਂ ਦੇ ਬਾਰੇ ਗੁਰੂ ਸਾਹਿਬ ਕੀ ਕਹਿੰਦੇ ਆ? ਰਵਿਦਾਸ ਢੁਵੰਤਾ ਢੋਰ ਨੀਤ, ਢੋਰ ਕਹਿੰਦੇ ਮਰਿਆ ਹੋਇਆ ਪਸ਼ੂ, ਸੈਣ ਨਾਈ ਬੁੱਤ ਕਾਰੀਗਾ, ਬੁੱਤੀਆਂ ਕੰਮ ਕਰਦਾ ਸੀ, ਮੁੱਠਾ ਚਾਪੀ ਕਰਨੀ ਜਾ ਕੇ ਬਿਮਾਰ ਸ਼ਮਾਰ। ਗੁਰੂ ਸਾਹਿਬ ਨੇ ਇਹਨਾਂ ਸਾਰੇ ਭਗਤਾਂ ਨੂੰ ਬਰਾਬਰ ਬਹਾਲ। ਅੱਜ ਤੇ ਮੈਂ ਜਦੋਂ ਕੌਮ ਨੂੰ ਵੇਖਦਾ, ਅਸੀਂ ਸਹਿਣਸ਼ੀਲਤਾ ਗਵਾ ਗਏ। ਗੁਰੂ ਨੇ ਤੇ ਵੱਖ-ਵੱਖ ਖਿੱਤਿਆਂ ਦੇ ਵਿੱਚ ਰਹਿਣ ਵਾਲੇ ਭਗਤ ਇਕੱਠੇ ਬਹਾਲ ਦਿੱਤੇ, ਇੱਥੇ ਸਿੱਖ ਇਕੱਠੇ ਬਹਿਣ ਨੂੰ ਤਿਆਰ ਨਹੀਂ, ਇੱਕ ਦੂਜੇ ਨਾਲ ਲੜਦੇ, ਇੱਕ ਦੂਜੇ ਨਾਲ ਖਹਿੰਦੇ। ਗੱਲ ਕੁਛ, ਗੱਲ ਹਉਮੈ ਦੀ ਆ, ਗੱਲ ਈਗੋ ਦੀ ਆ, ਹੋਰ ਕੋਈ ਸਾਡੀ ਕੀ ਮੁਸ਼ਕਲ ਦੱਸੋ। ਮੈਂ ਪੰਜ ਕਕਾਰ ਪਾਏ ਨੇ, ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ, ਤੇ ਜਿੰਨੇ ਵੀ ਇੱਥੇ ਅੰਮ੍ਰਿਤਧਾਰੀ ਬੈਠੇ ਇਹੋ ਹੀ ਪਾਏ ਸਾਰੇ। ਪੰਜ ਕਕਾਰ ਹੀ ਪਾਉਣੇ ਜੀ ਆਪਾਂ ਸਾਰੇ ਨੇ।
ਜਦੋਂ ਅੰਮ੍ਰਿਤ ਛਕਾਇਆ ਜਾਂਦਾ ਤੇ ਪੰਜ ਬਾਣੀਆਂ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਕਬਿਓ ਬਾਚ ਬੇਨਤੀ ਚੌਪਈ ਤੇ ਆਨੰਦ ਸਾਹਿਬ ਹੀ ਪੜ੍ਹਿਆ ਜਾਂਦਾ। ਕੋਈ ਹੈ ਕਿਤੇ ਫਰਕ? ਸ੍ਰੀ ਗੁਰੂ ਗ੍ਰੰਥ ਸਾਹਿਬ ਕੁੱਲ ਆਲਮ ਦੇ ਵਿੱਚ ਰਹਿਣ ਵਾਲੇ ਸਾਰੇ ਗੁਰੂ ਨਾਨਕ ਨਾਮ ਲੇਵਾਂ ਦੇ ਗੁਰੂ ਨੇ, ਕੋਈ ਭੁਲੇਖਾ ਹੈ? ਨਹੀਂ ਹੈਗਾ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖ ਰਹਿੰਦਾ ਹੋਵੇ, ਵਾਸੀ ਕਿੱਥੋਂ ਦੇ ਆਪਾਂ? ਸ਼੍ਰੀ ਅਨੰਦਪੁਰ ਸਾਹਿਬ। ਸਾਡਾ ਵਖਰੇਵਾ ਕਿੱਥੇ ਆ, ਮੈਨੂੰ ਦੱਸੋ? ਕੋਈ ਵਖਰੇਵਾ ਨਹੀਂ। ਬਸ ਗੁਰੂ ਨੇ ਸਾਨੂੰ ਇਕੱਠੇ ਬਹਿਣਾ ਸਿਖਾਇਆ, ਅਸੀਂ ਐਵੇਂ ਲੜੀ ਜਾਂਦੇ ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਦਾ ਇਹ ਵੱਡਾ ਕਾਰਨ ਸੀ ਕਿ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿਹੜਾ ਸੀ, ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਜਿਹੜੀ ਸੀ, ਉਹਨੂੰ ਇੱਕ ਥਾਂ ਦੇ ਉੱਤੇ ਇਕੱਠਾ ਕਰ ਦਿੱਤਾ। ਔਰ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਦੇ ਅੰਦਰ ਪ੍ਰਕਾਸ਼ ਕਰ ਦਿੱਤਾ। ਇਹ ਗੱਲ ਕਈਆਂ ਨੂੰ ਭਾਵਦੀ ਨਹੀਂ ਸੀ, ਉਹਨਾਂ ਨੇ ਸਾਜ਼ਿਸ਼ਾਂ ਘੜੀਆਂ। ਨਕਸ਼ਬੰਦੀ ਲਹਿਰ ਦਾ ਸ਼ੇਖ ਅਹਿਮਦ ਸਰਹੰਦੀ, ਰੋਜ਼ਾ ਸ਼ਰੀਫ ਹੈ ਫਤਿਹਗੜ੍ਹ ਸਾਹਿਬ, ਹੁਣ ਵੀ ਹੈਗਾ, ਜਾ ਕੇ ਦੇਖ ਲਿਓ, ਉੱਥੋਂ ਦਾ ਸੀ। ਉੱਥੇ ਉਹਨਾਂ ਨੇ ਸਾਜ਼ਿਸ਼ਾਂ ਘੜੀਆਂ, ਸੱਚੇ ਪਾਤਸ਼ਾਹ ਨੂੰ ਗ੍ਰਿਫਤਾਰ ਕੀਤਾ। ਚੰਦੂ ਵੀ ਇੱਕ ਕਾਰਨ ਸੀ। ਚੰਦੂ ਨੂੰ ਕੋਈ ਬਰੀ ਨਹੀਂ ਕਰ ਸਕਦਾ, ਕਿਉਂਕਿ ਚੰਦੂ ਦੀ ਹਵੇਲੀ ਦੇ ਵਿੱਚ ਮੈਂ ਤੇ ਉਹ ਵੇਖ ਕੇ ਆਇਆ, ਉੱਥੇ ਹੁੰਦਾ ਸਾਰਾ। ਤੋ ਸਿੱਖ ਕੌਮ ਦੀ ਚੜ੍ਹਦੀ ਕਲਾ, ਗੁਰੂ ਦੇ ਕੀਤੇ ਹੋਏ ਵੱਡੇ ਕਾਰਜ, ਇਹਦੇ ਕਰਕੇ ਵਕਤ ਦੀ ਹਕੂਮਤ ਜਹਾਂਗੀਰ ਬਾਦਸ਼ਾਹ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰਵਾਇਆ ਸੀ ਔਰ ਬੜੇ ਤਸੀਹੇ ਦਿੱਤੇ ਗਏ ਸੀ। ਭਾਈ ਰਤਨ ਸਿੰਘ ਭੰਗੂ ਜੀ ਨੇ ਲਿਖਿਆ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਕਿ ਗੁਰ ਅਰਜਨ ਦਰਿਆਓ ਨਾ ਬਹੁਰੇ। ਰਾਵੀ ਦਰਿਆ ਦੇ ਕੰਢੇ ਦੇ ਉੱਤੇ ਹੁਣ ਕਿਲੇ ਦੇ ਬਾਹਰ-ਬਾਹਰ ਗੁਰਦੁਆਰਾ ਡੇਹਰਾ ਸਾਹਿਬ, ਉੱਥੇ ਸੱਚੇ ਪਾਤਸ਼ਾਹ ਜੀ ਸ਼ਹੀਦ ਹੁੰਦੇ। ਅੱਜ ਅਸੀਂ ਗੁਰੂ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ। ਅਸੀਂ ਇੱਕ ਸ਼ਬਦ ਵਰਤਦੇ ਹਾਂ, ਸ਼ਹੀਦਾਂ ਦੇ ਸਿਰ ਤਾਜ। ਪਹਿਲੇ ਸਿੱਖ ਗੁਰੂ ਸ਼ਹੀਦ ਨੇ, ਉੱਥੋਂ ਸ਼ੁਰੂਆਤ ਹੋ ਗਈ।
ਔਰ ਐਸੀ ਕਤਾਰ ਹੈ, ਜ਼ਬਰ ਤੇ ਜ਼ੁਲਮ ਜਿੰਨਾ ਚਿਰ ਤੱਕ ਰਹੇਗਾ, ਸ਼ਹੀਦਾਂ ਦੇ ਸਰਤਾਜ ਤੋਂ ਜਿਹੜੀ ਸ਼ੁਰੂਆਤ ਹੋਈ ਹੈ, ਇਹ ਕਤਾਰ ਕਦੀ ਮੁੱਕੇਗੀ ਨਹੀਂ। ਉਦੋਂ ਤੋਂ ਲੈ ਕੇ 84 ਤੱਕ ਔਰ 84 ਤੋਂ ਬਾਅਦ ਵੀ ਸਿੱਖ ਆਪਣੇ ਹੱਕ ਸੱਚ ਦੇ ਲਈ ਸ਼ਹਾਦਤ ਦੇ ਉੱਚੇ ਮਕਾਮ ਨੂੰ ਪਾ ਗਏ ਨੇ, ਪਰ ਇਹਦੀ ਸ਼ੁਰੂਆਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ, ਜਿਨ੍ਹਾਂ ਦਾ ਅੱਜ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਗੁਰੂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਸਰੂਪ ਲਿਖਾਇਆ। ਦੁਨੀਆ ਦੇ ਵਿੱਚ ਰਹਿਣ ਵਾਲੇ ਹਰ ਸਿੱਖ ਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਹੈ, ਸਾਡੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ, ਸਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹਨ, 10 ਪਾਤਸ਼ਾਹੀਆਂ ਹਨ। ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ, ਸਮੂਹਕ ਰੂਪ ਦੇ ਵਿੱਚ ਜਦੋਂ ਖੰਡੇ ਬਾਟੇ ਦੀ ਪੌਲ ਛਕ ਕੇ ਪੰਥ ਦੇ ਵਿੱਚ ਸ਼ਾਮਲ ਹੁੰਦੇ ਆ, ਗੁਰੂ ਦਾ ਇਹ ਸਰੀਰ ਹੈ। ਅੱਜ ਆਪਾਂ ਇਹਨਾਂ ਗੱਲਾਂ ਨੂੰ ਸਮਝ। ਮੈਂ ਪੰਜਾਬ ਘੁੰਮਦਾ ਤੇ ਮੈਂ ਘੁੰਮ ਕੇ ਵੇਖਿਆ, ਅਸੀਂ ਗੁਰਦੁਆਰੇ ਬੜੇ ਸੋਹਣੇ ਬਣਾਏ, ਪਰ ਅਸੀਂ ਗੁਰਦੁਆਰਿਆਂ ਦੇ ਵਿੱਚ ਆ ਘੱਟ ਰਹੇ, ਸਤ ਸੰਗਤ ਨਹੀਂ ਕਰਦੇ। ਘਰਾਂ ਦੇ ਵਿੱਚ ਬਾਣੀ ਦੇ ਪਹਿਰੇ ਘੱਟ ਨੇ, ਬਾਣੀ ਦਾ ਪਾਠ ਘੱਟ ਹੈ। ਤੇ ਜੇ ਅਸੀਂ ਗੁਰੂ ਤੋਂ ਦੂਰ ਹੋਵਾਂਗੇ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਦੁੱਖ ਤਦੇ ਜਾ ਵਿਸਰ ਜਾਏ। ਤੋ ਆਪਾਂ ਆਪਣੇ ਆਪ ਨੂੰ ਗੁਰੂ ਦੇ ਨੇੜੇ ਲੈ ਕੇ ਆਏ। ਗੁਰੂ ਸਰਬ ਕਲਾ ਸਮਰੱਥ ਹੈ, ਸਰਬ ਕਲਾ। ਮੈਨੂੰ ਇੱਕ ਸਾਖੀ ਯਾਦ ਆ ਗਈ, ਗੁਰੂ ਕਿੰਨਾ ਸਮਰੱਥ ਹੈ, ਸਿੱਖ ਭਰੋਸਾ ਤੇ ਕਰੇ। ਅੰਗਰੇਜ਼ਾਂ ਦਾ ਰਾਜ ਆ ਗਿਆ ਸੀ ਔਰ ਪਹਿਲਾਂ ਬਹੁਤੀ ਸੰਗਤ ਦਰਬਾਰ ਸਾਹਿਬ ਲੰਗਰ ਹਾਲ ਵਾਲਾ ਜਿਹੜਾ ਦਰਵਾਜ਼ਾ ਉਧਰ ਦੀ ਆਉਂਦੀ ਸੀ। ਅੰਗਰੇਜ਼ਾਂ ਦਾ ਇੱਕ ਵੱਡਾ ਅਫਸਰ ਦਰਬਾਰ ਸਾਹਿਬ ਅੰਦਰ ਆਇਆ, ਉਹਨੇ ਜੋੜਾ ਪਾਇਆ ਹੋਇਆ ਸੀ। ਉੱਥੇ ਜਿੱਥੇ 68 ਤੀਰਥ ਆ, ਉੱਥੇ ਇੱਕ ਸਾਧੂ ਬੈਠਾ ਸੀ ਗੁਰਮੁਖ। ਉਹਨੇ ਵੇਖਿਆ ਕਿ ਗੋਰਾ ਜੋੜਾ ਪਾ ਕੇ ਤੁਰਿਆ ਆਉਂਦਾ, ਤੇ ਜਿਵੇਂ ਆਪਣਾ ਸੁਭਾਅ ਹੁੰਦਾ ਪਿੰਡਾਂ ਵਾਲਿਆਂ ਦਾ, ਉਹਨੇ ਕਿਹਾ, ਓਏ ਅੰਨਿਆ, ਜੋੜਾ ਪਾ ਕੇ ਤੁਰਿਆ ਆਉਣਾ, ਤੈਨੂੰ ਦਿਸਦਾ ਨਹੀਂ? ਹੁਣ ਗੋਰੇ ਨੂੰ ਪੰਜਾਬੀ ਨਹੀਂ ਸੀ, ਉਹਨੇ ਸੁਣਿਆ ਨਾ ਸੁਣਿਆ, ਨਾਲ ਦੇ ਨੇ ਉਹਨੂੰ ਸਮਝਾਇਆ ਵੀ ਤੈਨੂੰ ਬਲੈਂਡ ਕਹਿ ਰਿਹਾ ਹੈ, ਪਰ ਉਹ ਅੱਗੇ ਚਲਾ ਗਿਆ। ਥੋੜਾ ਜਿਹਾ ਅੱਗੇ ਗਿਆ ਤੇ ਉਹਨੂੰ ਦਿਸਣੋਂ ਹਟ ਗਿਆ। ਇਹ ਸਾਡੇ ਇਤਿਹਾਸ ਵਿੱਚ ਲਿਖਿਆ ਹੋਇਆ। ਉਹਨੂੰ ਜਦੋਂ ਦਿਸਣੋਂ ਹਟਿਆ ਤੇ ਉਹਨੂੰ ਚੇਤਾ ਆਇਆ ਵੀ ਮੇਰੇ ਨਾਲ ਦੇ ਹੁਣੇ ਕੋਈ ਬਲੈਂਡ ਬਲੈਂਡ ਕਹਿ ਰਿਹਾ ਸੀ। ਉਹ ਕਹਿੰਦਾ ਵੀ ਉਹ ਬੰਦਾ ਕੀ ਕਹਿੰਦਾ ਸੀ? ਉਹ ਕਹਿੰਦੇ ਜੀ, ਉਹ ਕਹਿੰਦਾ ਸੀ ਇਹ ਗੁਰੂ ਰਾਮਦਾਸ ਦਾ ਘਰ ਹੈ, ਇੱਥੇ ਏਦਾਂ ਨਹੀਂ ਆਈਦਾ ਜੋੜੇ ਪਾ ਕੇ। ਵਾਪਸ ਮੁੜਿਆ, ਉਹ ਕਹਿਣ ਲੱਗਾ ਬਾਬਾ ਜੀ ਮੈਨੂੰ ਮਾਫ ਕਰੋ। ਨਾਲ ਦਿਆਂ ਨੇ ਪੰਜਾਬੀ ਦੇ ਵਿੱਚ ਟਰਾਂਸਲੇਟ ਕੀਤਾ। ਉਹਨੇ ਆਖਿਆ ਜੀ ਮੇਰੇ ਕੋਲੋਂ ਨਾ ਮਾਫੀ ਮੰਗੋ, ਆਓ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਆ, ਕੜਾਹ ਪ੍ਰਸ਼ਾਦ ਦੀ ਦੇਗ ਕਰਾਓ, ਉੱਥੇ ਮੰਗੋ, ਗੁਰੂ ਰਾਮਦਾਸ ਪਾਤਸ਼ਾਹ ਤੋਂ ਮੰਗੋ, ਜੇ ਗੁਰੂ ਨੇ ਚਾਹਿਆ ਤੇ ਨਿਗਾਹ ਵਾਪਸ ਆਵੇ। ਉਹ ਜੋੜਾ ਉਤਾਰ ਕੇ ਹੱਥ ਮੂੰਹ ਧੋ ਕੇ ਮੁਬਾਰਕ ਸਰੋਵਰ ਦੇ ਵਿੱਚ, ਮੈਂ ਬੇਨਤੀ ਕਰਦਾ ਹੁੰਦਾ, ਇਹ ਸਰੋਵਰ ਕੋਈ ਆਮ ਨਹੀਂ ਹੈ। ਅਸੀਂ ਤਰਕਵਾਦੀ ਹੋ, ਜਿਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਵਾਸਤੇ ਸਾਡੇ ਲੱਖਾਂ ਸ਼ਹੀਦਾਂ ਨੇ ਸ਼ਹੀਦੀਆਂ ਪਾ ਲਈਆਂ ਕਿ ਸਰੋਵਰ ਦੇ ਵਿੱਚ ਇਸ਼ਨਾਨ ਕਰਾਂਗੇ, ਅਸੀਂ ਕਹਿੰਦੇ ਹਾਂ ਜੀ ਉਹਦੇ ਵਿੱਚ ਇਸ਼ਨਾਨ ਕਰਨ ਦਾ ਕੀ ਲਾਭ। ਪ੍ਰੋਫੈਸਰ ਪੂਰਨ ਸਿੰਘ ਨੂੰ ਪੜ੍ਹ ਕੇ ਵੇਖੋ, ਉਹ ਕਹਿੰਦੇ ਜਦੋਂ ਇਸ ਸਰੋਵਰ ਦੇ ਵਿੱਚ ਚੁੱਭੀ ਮਾਰ ਲਈਏ, ਉਹ ਜਿਹੜਾ ਆਨੰਦ ਹੈ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਬਿਆਨ ਤੋਂ ਪਰੇ ਹੈ। ਉਹਨੇ ਅਰਦਾਸ ਕੀਤੀ ਜਾ ਕੇ, ਬਾਦਸ਼ਾਹ ਨੇ ਕਿਰਪਾ ਕੀਤੀ, ਉਹਦੀ ਰੌਸ਼ਨੀ ਵਾਪਸ ਆ ਗਈ। 8 ਗਲੀਆਂ ਆਉਂਦੀਆਂ ਸੀ ਦਰਬਾਰ ਸਾਹਿਬ ਨੂੰ ਪਹਿਲਾਂ, 8 ਗਲੀਆਂ ਦੇ ਦਰਬਾਰ ਸਾਹਿਬ ਵਾਲੇ ਪਾਸੇ ਅੰਗਰੇਜ਼ੀ ਦੇ ਵਿੱਚ ਲਿਖ ਕੇ ਲਾਇਆ ਗਿਆ, ਇਹਦੇ ਤੋਂ ਅੱਗੇ ਜੋੜੇ ਲੈ ਕੇ ਜਾਣਾ ਮਨਾ। ਇਹ ਹੈ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੀ ਕਲਾ। ਅਸੀਂ ਆਪਣੇ ਗੁਰੂ ਦੇ ਉੱਤੇ ਭਰੋਸਾ ਕਰੀਏ। ਇਹ ਲੜਾਈਆਂ ਝਗੜੇ ਇਹਨਾਂ ਨੂੰ ਛੱਡ ਦਈਏ ਅਸੀਂ। ਇਹ ਪੰਜਾਬ ਸਾਡਾ ਵਾ, ਇਹ ਪੰਥ ਦਾ ਵਾ। ਅਸੀਂ ਆਪਣੇ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਨਹੀਂ ਵੇਖ ਸਕਦੇ। ਅਸੀਂ ਆਪਣੇ ਪੰਜਾਬ ਦੇ ਵਿੱਚ ਕੋਈ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰੇ ਔਰ ਆਪਣੇ ਆਪ ਨੂੰ ਗੁਰੂ ਘੋਸ਼ਿਤ ਕਰੇ, ਅਸੀਂ ਇਹ ਨਹੀਂ ਬਰਦਾਸ਼ਤ ਕਰ ਸਕਦੇ। ਅਸੀਂ ਆਪਣੇ ਪੰਜਾਬ ਦੇ ਵਿੱਚ ਆਪਣੇ ਗੁਰੂ ਦੀ ਫੁਲਵਾੜੀ ਨੂੰ ਵੱਧਦਾ ਫੁੱਲਦਾ ਵੇਖਣਾ ਚਾਹੁੰਦੇ ਹਾਂ। ਸਾਡੇ ਗੁਰੂ ਦੀ ਸੋਚ ਹੈ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਿੱਖ ਕਿਸੇ ਦਾ ਦੁਸ਼ਮਣ ਨਹੀਂ ਹੈ, ਸਿੱਖ ਕਿਸੇ ਦਾ ਵੈਰੀ ਨਹੀਂ ਹੈ, ਸਿੱਖ ਕਿਸੇ ਨਾਲ ਦੁਸ਼ਮਣੀ ਕਰ ਹੀ ਨਹੀਂ ਸਕਦਾ। ਸਾਨੂੰ ਸਾਡੇ ਗੁਰੂ ਨੇ ਸਿਖਾਇਆ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਓ। ਪਹਿਲਾ ਰੱਬ ਆ, ਦੂਜੀ ਕੁਦਰਤ ਆ, ਤੇ ਕੁਦਰਤ ਦੇ ਵਿੱਚ ਬਲਿਹਾਰੀ ਕੁਦਰਤ ਵਸਿਆ ਰੱਬ ਬੈਠਾ। ਸਾਡੇ ਲਈ ਕੋਈ ਦੂਆ ਤੀਆ ਹੈ ਹੀ ਨਹੀਂ। ਆਪਾਂ ਆਪਣੇ ਆਪ ਨੂੰ ਗੁਰੂ ਨਾਲ ਜੋੜੀਏ, ਆਪਣੇ ਆਪ ਨੂੰ ਗੁਰੂ ਦੇ ਸਮਰਪਿਤ ਕਰ ਦਈਏ। ਜੇ ਆਪਾਂ ਇਕੱਲਾ ਇਕੱਲਾ ਸਿੱਖ ਇਹ ਤਹੱਈਆ ਕਰ ਲਵੇ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਮੋਨੇ ਨੂੰ ਮਿਲਾਂਗਾ, ਉਹ ਸਾਡਾ ਹੀ ਆ, ਪ੍ਰੇਮ ਨਾਲ ਅਸੀਂ ਉਹਨੂੰ ਪ੍ਰੇਰਣਾ ਦੇਵਾਂਗੇ, ਸਿੱਖ ਬਣ। ਇਹ ਦਸਤਾਰ ਸਾਡੀ ਸ਼ਾਨ ਹੈ, ਸਾਡੀ ਬਾਦਸ਼ਾਹੀ ਹੈ, ਇਹ ਸਾਡੇ ਸਿਰਾਂ ਦੇ ਉੱਤੇ ਹੋਣੀ ਚਾਹੀਦੀ। ਪ੍ਰੇਰਣਾ ਦਈਏ ਔਰ ਕੱਲਾ ਕੱਲਾ ਜੇ ਆਪਣਾ ਫਰਜ਼ ਸਮਝ ਲਵੇ, ਅਸੀਂ ਇੱਕ ਸਾਲ ਦੇ ਵਿੱਚ ਇਹ ਪੂਰਾ ਪੰਜਾਬ ਬਦਲ ਦਵਾਂਗੇ। ਇਹ ਗੁਰੂਆਂ ਦਾ ਪੰਜਾਬ ਹੈ, ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ। ਆਪਾਂ ਆਪੋ ਆਪਣੇ ਫਰਜ਼ਾਂ ਨੂੰ ਸਮਝੀਏ, ਫਰਜ਼ਾਂ ਨੂੰ ਪਛਾਣੀਏ, ਵਖਰੇਵੇਂ ਘੱਟ ਕਰੀਏ। ਪਿਛਲੇ ਦਿਨੀਂ ਭਾਈ ਰਣਜੀਤ ਸਿੰਘ ਅਕਾਲ ਤਖਤ ਸਾਹਿਬ ਗੁਰੂ ਦੇ ਅੱਗੇ ਨਤਮਸਤਕ ਹੋਏ ਔਰ ਇਹ ਸੱਚੇ ਪਾਤਸ਼ਾਹ ਦਾ ਤਖਤ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਏ, ਇਹ ਬਿਰਦ ਸੁਆਮੀ ਸੰਦਾ, ਇਹ ਸਾਡੇ ਗੁਰੂ ਦਾ ਸੁਭਾਅ ਹੈ। ਤੇ ਪੰਥ, ਪੰਥ ਦੀ ਵਿਚਾਰਧਾਰਾ, ਪੰਥ ਦੀ ਮੁੱਖ ਧਾਰਾ, ਮੈਂ ਕਹਿੰਦਾ ਜਿਹੜੇ ਵੀ ਮੰਨ ਲੈਣ, ਰਲਾ ਲੈਣ ਤੇ ਅਗਲਿਆਂ ਦੇ 100 ਫਰਕ ਨੇ, 100 ਤੋਂ ਜ਼ਿਆਦਾ। ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ, ਜਿਹੜੇ ਬਹੁ ਗਿਣਤੀ ਵਾਲੇ ਨੇ ਇੱਥੇ, ਪਰ ਉਹ ਫੇਰ ਵੀ ਇਕੱਠੇ ਹੋ ਜਾਂਦੇ। ਸਾਡੇ 'ਚ ਫਰਕ ਹੀ ਕੋਈ ਨਹੀਂ ਤੇ ਅਸੀਂ ਆਪਣੀ ਤਾਕਤ ਨੂੰ ਦਿਨ ਰਾਤ ਐਵੇਂ ਘਟਾਈ ਜਾਂਦੇ। ਇਹ ਮੇਰੀ ਸੋਚ ਆ ਔਰ ਮੇਰੀ ਨਹੀਂ ਆ, ਗੁਰੂ ਦੀ ਸੋਚ ਆ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਆਪਾਂ ਇੱਕ ਪਰਿਵਾਰ ਵਾਂਗ ਰਹੀਏ। ਗੁਰੂ ਨੇ ਖਾਲਸਾ ਪੰਥ ਇੱਕ ਪਰਿਵਾਰ ਬਣਾਇਆ। ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ, ਆਪੋ ਆਪਣੀ ਹਉਮੈ ਦਾ ਤਿਆਗ ਕਰੀਏ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਨੇ ਕਿਹਾ ਉਹ ਕਰੀਏ, ਉਹਦੇ ਮੁਤਾਬਕ ਚੱਲੀਏ ਆਪਾਂ, ਫੇਰ ਸਾਨੂੰ ਨਾ ਕੋਈ ਝੁਕਾ ਸਕਦਾ, ਨਾ ਹਰਾ ਸਕਦਾ, ਨਾ ਮੁਕਾ ਸਕਦਾ। ਬਸ ਗੁਰੂ ਦੇ ਹੋ ਜਾਈਏ। ਘਰਾਂ ਦੇ ਵਿੱਚ ਬਾਣੀ ਦੇ ਪਹਿਰੇ ਵਧਾਈਏ। ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਬੱਚੇ ਦਾ ਸਭ ਤੋਂ ਪਹਿਲਾ ਸਕੂਲ ਬੱਚੇ ਦੀ ਮਾਂ ਹੈ। ਜੇ